ਭਾਰਤ ਦੇ ਵਿੱਚ ਅਮਰੀਕਾ ਦੇ ਰਾਜਦੂਤ ਐਰਿਕ ਗਾਰਸੇਟੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ, ਜਿੱਥੇ ਉਹਨਾਂ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਆਗੂ ਵੀ ਮੌਜੂਦ ਰਹੇ ਨੇ। ਤੇ ਇਸ ਮੌਕੇ ਤੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਰਾਜਦੂਤ ਐਰਿਕ ਗਾਰਸੇਟੀ ਨੂੰ ਸਨਮਾਨਿਤ ਵੀ ਕੀਤਾ ਹੈ। ਇਸ ਮੌਕੇ ਤੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਅੰਮ੍ਰਿਤਸਰ ਤੋਂ ਅਮਰੀਕਾ ਦੇ ਲਈ ਸਿੱਧੀਆਂ ਉਡਾਨਾਂ ਸ਼ੁਰੂ ਕਰਨ ਦੀ ਅਪੀਲ ਵੀ ਕੀਤੀ ਹੈ।
Mother and father came here to the Golden Temple when they were just married in their 20s. And as a child, they told me stories of coming to this beautiful place, a place where not only you could feel its beauty, but you could see its beauty. And it's been a dream of mine to come to the Golden Temple ever since I was a little boy. Today, that dream came true. And I want to thank Mr. President and the hosts that I've had here who welcomed me not just as a friend of the Sikh community, of the Punjabi community, but just as a friend of humanity, and who showed me that this place isn't just a sacred spot because of what it represents, not just because of the history of the past, but the way that it makes service and beauty come alive now. I was happy to
ਜਿਹੜੇ ਯੂਨਾਈਟਿਡ ਸਟੇਟਸ ਅਮਰੀਕਾ ਦੇ ਸਾਡੇ ਅੰਬੈਸਡਰ ਸਾਹਿਬ ਆ, ਮਿਸਟਰ ਐਰਿਕ ਐਮ ਗਾਰਸੇਟੀ, ਉਹ ਇੱਥੇ ਨਮਸਕਾਰ ਕਰਨ ਆਏ ਸੀ। ਉਹਨਾਂ ਨੇ ਕੁਝ ਸਮਾਂ ਲੰਗਰ ਦੇ ਵਿੱਚ ਵੀ ਬਿਤਾਇਆ ਔਰ ਜੂਠੇ ਭਾਂਡੇ ਵੀ ਉਹ ਵੀ ਮਾਂਜੇ, ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਮਸਕਾਰ ਕਰਕੇ ਇੱਥੇ ਅਸੀਂ ਉਹਨਾਂ ਦਾ ਮਾਣ ਸਨਮਾਨ ਵੀ ਕੀਤਾ। ਜਿਹੜੀ ਸਭ ਤੋਂ ਵੱਡੀ ਗੱਲ ਸੀ, ਇਹ ਉਹਨਾਂ ਨਾਲ ਡਿਸਕਸ ਕਰਦੇ ਸੀ, ਉਹ 1973 ਵਿੱਚ ਜਨਮੇ ਆ ਔਰ ਕੈਲੀਫੋਰਨੀਆ ਜਿਹੜਾ ਸਿੱਖ ਮੈਜੋਰਟੀ ਡੋਮੀਨੇਟਡ ਸਟੇਟ ਆ, ਉਹ ਉੱਥੇ ਦੇ ਜੰਮਪਲ ਆ। ਤੇ ਮੈਨੂੰ ਇਹ ਵੀ ਦੱਸਿਆ ਉਹਨਾਂ ਨੇ ਕਿ ਮੇਰੇ ਮਾਤਾ ਪਿਤਾ 1963 ਦੇ ਵਿੱਚ ਗੋਲਡਨ ਟੈਂਪਲ ਆਏ ਸੀ। ਸੋ ਮੈਂ ਉਹਨਾਂ ਕੋਲੋਂ ਛੋਟਾ ਹੁੰਦਾ ਗੋਲਡਨ ਟੈਂਪਲ ਦੀ ਸਾਰੀ ਮਹਿਮਾ ਸੁਣਦਾ ਰਿਹਾ ਤੇ ਅੱਜ ਮੈਨੂੰ ਮੌਕਾ ਮਿਲਿਆ। ਉਹ 10 ਸਾਲ ਉੱਥੇ ਕਾਉਂਸਲਰ ਰਹੇ, ਫਿਰ ਉਹ 10 ਸਾਲ ਚੀਫ ਮਿਨਿਸਟਰ ਰਹੇ ਕੈਲੀਫੋਰਨੀਆ ਦੇ। ਤੇ ਮੇਰੇ ਨਾਲ ਉਹ ਸ਼ੇਅਰ ਇਹ ਵੀ ਕਰਦੇ ਸੀ ਕਿ ਇਹ ਜਿਹੜਾ ਕੈਲੀਫੋਰਨੀਆ, ਉੱਥੇ ਮੇਰਾ ਸਿੱਖਾਂ ਨਾਲ ਬਹੁਤ ਲੰਬਾ ਵਾਸਤਾ ਤੇ ਮੈਂ ਗੁਰਦੁਆਰੇ 'ਚ ਅਕਸਰ ਹੀ ਉੱਥੇ ਜਾਂਦਾ। ਭਾਵੇਂ ਉਹ ਮਾਰਚ 'ਚ ਇੱਥੇ ਹੋਏ ਸੀਗੇ, ਪਰ ਚੰਗੇ ਖੁੱਲ੍ਹੇ ਮਾਹੌਲ ਦੇ ਵਿੱਚ ਗੱਲ ਹੋਈ। ਨਾਲ ਉਹਨਾਂ ਦੀ ਧਰਮ ਸੁਪਤਨੀ ਔਰ ਇੱਕ ਉਹਨਾਂ ਦਾ ਕਜ਼ਨ ਆਇਆ ਸੀ ਔਰ ਚੰਗੇ ਮਾਹੌਲ ਦੇ ਵਿੱਚ ਨਮਸਕਾਰ ਕਰਕੇ ਉਹ ਇੱਥੇ ਗੁਰਾਂ ਨੂੰ ਤੇ ਇੱਥੇ ਉਹਨਾਂ ਦਾ ਮਾਣ ਸਤਿਕਾਰ ਵੀ ਕੀਤਾ। ਉਹ ਹੁਣ ਵਿਦਾਈ।